ਸੰਗਤ ਕਰਵਾਉਣ ਦਾ ਅਤੇ ਸੰਗਤ ਕਰਨ ਦਾ, ਇਹ ਬਹੁਤ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦਾ ਹੈ। ਪਹਿਲੀ ਪ੍ਰਭਾਤ ਫੇਰੀ ਸਰਦਾਰ ਧਰਮ ਸਿੰਘ ਦੇ ਸਮੂਹ ਪਰਿਵਾਰ ਦੇ ਸਹਿਯੋਗ ਦੇ ਨਾਲ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਦੇ ਗ੍ਰਹਿ ਵਿਖੇ ਸੰਗਤਾਂ ਅੱਜ ਪਹੁੰਚੀਆਂ ਨੇ ਤੇ ਸਾਰੇ ਗੁਰੂ ਕੀ ਬਾਣੀ ਦਾ ਆਨੰਦ ਮਾਣ ਰਹੇ ਹੋ। ਤੇ ਸਾਰਿਆਂ ਨੇ ਆਪਾਂ ਪਰਿਵਾਰ ਦੇ ਲਈ ਬੇਨਤੀ ਕਰਕੇ ਜਾਣੀ, ਸੱਚੇ ਪਾਤਸ਼ਾਹ ਕਿਰਪਾ ਕਰਨ, ਐਦਾਂ ਦੀਆਂ ਸੰਗਤਾਂ ਹਰ ਵੇਲੇ, ਹਰ ਸਮੇਂ, ਖੁਸ਼ੀਆਂ ਖੇੜਿਆਂ ਦੇ ਸਮੇਂ ਗੁਰੂ ਜੀ ਚਰਨ ਪਾਉਂਦੇ ਰਹਿਣ, ਸੰਗਤਾਂ ਆਉਂਦੀਆਂ ਰਹਿਣ। ਜੋਗ ਬਣਿਆ ਤੇਰਾ ਕੀਰਤਨ ਗਾਈ, ਰਾਜ ਲੀਲਾ ਤੇਰਾ ਨਾਮ ਬਣਾਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪ੍ਰਭਾਤ ਫੇਰੀ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ। ਭਾਈ ਗੁਰਦਾਸ ਜੀ ਦੱਸਣਾ ਕਰਦੇ ਨੇ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮੱਕੇ ਵੱਲ ਗਏ ਨੇ ਤਾਂ ਉਹਨਾਂ ਨੇ ਨੀਲੇ ਬਸਤਰ ਧਾਰਨ ਕੀਤੇ ਸਨ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕੱਛ, ਕੂੰਜਾਂ ਵਾਂਗ ਮੁਸੱਲਾ ਧਾਰੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮੱਕੇ ਗਏ ਨੇ ਤੇ ਸਤਿਗੁਰੂ ਜੀ ਨੇ ਉਦਾਂ ਦਾ ਪਹਿਰਾਵਾ ਬਣਾਇਆ, ਉਦਾਂ ਦਾ ਸਰੂਪ ਬਣਾਇਆ ਤੇ ਫਿਰ ਮੱਕੇ ਵੱਲ ਗਏ ਨੇ। ਆਸਾ ਹੱਥ ਕਿਤਾਬ ਕੱਛ, ਕੂੰਜਾਂ ਵਾਂਗ ਮੁਸੱਲਾ ਧਾਰੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਵੀ ਕਿਸੇ ਦਾ ਭਲਾ ਕਰਦੇ ਸੀ ਤੇ ਐਦਾਂ ਦੇ ਅਜੀਬ ਕੌਤਕ ਹੁੰਦੇ ਸਨ। ਬੈਠਾ ਜਾਏ ਮਸੀਤ ਵਿੱਚ, ਜਿੱਥੈ ਹਾਜੀ ਹੱਜ ਗੁਜ਼ਾਰੀ। ਤੇ ਪਹੁੰਚੇ ਕਿੱਥੇ ਨੇ? ਜਿੱਥੇ ਹਾਜੀ ਹੱਜ ਕਰਨ ਦੇ ਲਈ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਉਸ ਥਾਂ ਤੇ ਪਹੁੰਚੇ ਨੇ। ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਸਤਿਗੁਰੂ ਸੱਚੇ ਪਾਤਸ਼ਾਹ ਪਏ ਨੇ ਤੇ ਮਹਾਰਾਜ ਜੀ ਦੇ ਚਰਨ ਮੱਕੇ ਵੱਲ ਨੇ। ਤੇ ਸਾਧ ਸੰਗਤ, ਜੀਵਨ ਨਾਮ ਦਾ ਉੱਥੋਂ ਦਾ ਜਿਹੜਾ ਪੁਜਾਰੀ ਸੀ, ਕਾਜੀ ਸੀ, ਉਹਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਲੱਤ ਮਾਰ ਦਿੱਤੀ। ਇਹ ਭਾਈ ਗੁਰਦਾਸ ਜੀ ਦੀ ਵਾਰ ਦੀ ਆਪਾਂ ਵਿਆਖਿਆ ਕਰ ਰਹੇ ਹਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿੰਦਾ, ਤੂੰ ਕਾਫਰ ਹੈ, ਤੂੰ ਮੱਕੇ ਦੇ ਵੱਲ ਆਪਣੇ ਪੈਰ ਕਰਕੇ ਪਿਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਸਫ਼ਰ ਲੰਬੇਰਾ ਸੀ, ਉਮਰ ਵੱਡੀ ਹੈ, ਇਸ ਕਰਕੇ ਥੱਕਿਆਂ ਨੂੰ ਪਤਾ ਨਹੀਂ ਲੱਗਿਆ। ਜਿੱਧਰ ਮੱਕਾ ਨਹੀਂ ਹੈਗਾ, ਤੂੰ ਉੱਧਰ ਕਰ ਦੇ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੱਧਰ ਮੱਕਾ ਨਹੀਂ ਹੈ, ਤੂੰ ਉਧਰ ਕਰ ਦੇ ਭਾਈ। ਤੇ ਜੀਵਨ ਕਾਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਬੁਰੇ ਬੋਲ ਬੋਲੇ। ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ। ਕੌੜੇ ਬੋਲ ਬੋਲਦਾ, ਕਹਿੰਦਾ, ਤੈਨੂੰ ਪਤਾ ਨਹੀਂ ਹੈ, ਤੂੰ ਆਪਣੀਆਂ ਲੱਤਾਂ ਮੱਕੇ ਦੇ ਵੱਲ ਕਰਕੇ ਪਿਆ ਹੈ, ਤੈਨੂੰ ਪਤਾ ਨਹੀਂ ਹੈ ਤੂੰ ਕਾਫਰ ਹੈ, ਤੂੰ ਮੋਮਨ ਨਹੀਂ ਹੈ, ਤੂੰ ਕਾਫਰ ਹੈ, ਤੂੰ ਅੱਲਾ ਦਾ ਬੰਦਾ ਨਹੀਂ ਹੈ। ਕੌੜੇ ਕੌੜੇ ਬੋਲ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜੀਵਨ ਕਾਜੀ ਬੋਲਦਾ ਹੈ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ, ਹੋਏ ਹੈਰਾਨ ਕਰੇਨ ਜੁਹਾਰੀ। ਤੇ ਸਾਧ ਸੰਗਤ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਨਾ ਕਿ ਭਾਈ ਲੰਬਾ ਸਫ਼ਰ ਹੈ, ਥੱਕੇ ਹੋਏ ਆ, ਜਿੱਧਰ ਨਹੀਂ ਮੱਕਾ ਹੈ ਤੂੰ ਕਰ ਦੇ। ਤੇ ਭਾਈ ਗੁਰਦਾਸ ਜੀ ਦੱਸਣਾ ਕਰਦੇ ਨੇ, ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਫੜਿਆ ਤੇ ਘੁਮਾਇਆ। ਜਿੱਧਰ ਘੁਮਾਉਂਦੇ ਨੇ ਮੱਕਾ ਉਧਰ ਹੋ ਜਾਂਦਾ ਹੈ, ਜਿੱਧਰ ਘੁਮਾਉਂਦੇ ਨੇ ਮੱਕਾ ਉਧਰ ਹੋ ਜਾਂਦਾ ਹੈ। ਇਹ ਅਜੀਬ ਕੌਤਕ ਵੇਖ ਕੇ ਜੀਵਨ ਕਾਜੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਢਹਿ ਪਿਆ। ਜਿਤਨੀ ਵੀ ਸੰਗਤ ਇਹ ਕੌਤਕ ਵੇਖ ਰਹੀ ਸੀ ਨਾ, ਸਾਰੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਢਹਿ ਪਏ ਤੇ ਮਹਾਰਾਜ ਅੱਗੇ ਬੇਨਤੀ ਕਰਨ ਲੱਗੇ, ਸੱਚੇ ਪਾਤਸ਼ਾਹ, ਐ ਰੱਬ ਦੇ ਬੰਦੇ, ਐ ਰੱਬ ਦੇ ਰੂਪ, ਮੈਥੋਂ ਬੜੀ ਵੱਡੀ ਭੁੱਲ ਹੋ ਗਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੁਣਨ ਵਾਲੀ ਗੱਲ ਹੈ ਭਾਈ, ਸਤਿਗੁਰੂ ਪਰਮੇਸ਼ਰ ਅੱਲਾ ਰਾਮ ਵਾਹਿਗੁਰੂ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਹਾਰਾਜ ਕਹਿੰਦੇ, ਜਾਣਦਾ ਵੀ ਚੰਗਾ ਕਿਹੜਾ ਹੈ, ਬੁਰਾ ਕਿਹੜਾ ਹੈ? ਜਾਣਦਾ ਵੀ ਅਸਲੀ ਅਮੀਰੀ ਕਿਹੜੀ ਹੈ, ਅਸਲੀ ਗੁਣ ਕਿਹੜੇ ਨੇ, ਅਸਲੀ ਬੰਦਾ ਕਿਹੜਾ ਹੈ, ਅਸਲੀ ਰੱਬ ਦਾ ਬੰਦਾ ਹੈ ਕੌਣ ਹੈ? ਤੇ ਸੱਚੇ ਪਾਤਸ਼ਾਹ ਜੀ ਨੇ ਦੱਸਿਆ, ਕਹਿੰਦੇ, ਭਾਈ, ਪਰਮੇਸ਼ਰ ਤੁਹਾਡੇ ਤੋਂ ਕੁਝ ਨਹੀਂ ਮੰਗਦਾ, ਸਿਰਫ ਉਹ ਕੀ ਕਹਿੰਦਾ ਹੈ? ਸੋਚ ਚੰਗੀ ਬਣਾਓ, ਵਿਚਾਰ ਚੰਗੇ ਬਣਾਓ, ਸਭਨਾਂ ਦਾ ਸਤਿਕਾਰ ਕਰੋ, ਕੁਦਰਤ ਦੇ ਨਾਲ ਪਿਆਰ ਕਰੋ ਤੇ ਗੁਰੂ ਦੀ ਆਗਿਆ ਦੇ ਵਿੱਚ ਰਹਿ ਕੇ ਆਪਣੇ ਕੰਮਕਾਜ ਕਰੋ, ਆਪੋ ਆਪਣੇ ਪਰਿਵਾਰਾਂ ਨੂੰ ਪਾਲੋ, ਸਮਾਜ ਦੇ ਵਿੱਚ ਸਿਆਣੇ ਬਣ ਕੇ ਵਿਚਰੋ। ਨਾ ਕਿਸੇ ਤੋਂ ਜ਼ੁਲਮ ਸਹਿਣਾ ਹੈ ਤੇ ਨਾ ਕਿਸੇ ਤੇ ਜ਼ੁਲਮ ਕਰਨਾ ਹੈ। ਗੁਰੂ ਪਿਆਰ ਵੇਖਦਾ ਹੈ। ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਦਰਬਾਰ ਲੱਗਿਆ ਹੋਇਆ ਹੈ।
ਸੰਗਤ ਦੂਰ ਦੁਰਾਡਿਓਂ ਪਹੁੰਚ ਰਹੀ ਹੈ, ਵੱਡੀਆਂ ਵੱਡੀਆਂ ਭੇਟਾਵਾਂ ਲੈ ਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਲੋਕ ਨਤਮਸਤਕ ਹੋ ਰਹੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਵਿਚਾਰਾਂ ਨੂੰ ਐਦਾਂ ਹੀ ਬੈਠ ਕੇ ਸੁਣ ਰਹੇ ਨੇ। ਤੇ ਇੱਕ ਬੜਾ ਹੀ ਗਰੀਬ ਘਰ ਦਾ ਗੁਰੂ ਦਾ ਸਿੱਖ, ਜਿਹਦੇ ਘਰ ਦੇ ਵਿੱਚ ਕੁਛ ਨਹੀਂ ਹੈ, ਉਹਦਾ ਮਨ ਕੀਤਾ ਕਿ ਮੈਂ ਵੀ ਗੁਰੂ ਜੀ ਦੇ ਦਰਸ਼ਨ ਕਰਨ ਜਾਣਾ ਹੈ। ਘਰ ਦੇ ਵਿੱਚ ਭਾਲਿਆ ਕੋਈ ਭੇਟਾ ਲੈ ਕੇ ਜਾਵਾਂ, ਸਾਰੀ ਸੰਗਤ ਭੇਟਾਵਾਂ ਲੈ ਕੇ ਆਉਂਦੀ ਹੈ, ਮੈਂ ਵੀ ਕੋਈ ਨਾ ਕੋਈ ਭੇਟਾ ਲੈ ਕੇ ਜਾਵਾਂ। ਘਰ ਦੇ ਵਿੱਚ ਵੇਖਿਆ ਪੈਸੇ ਤੇ ਹੈ ਨਹੀਂ, ਸਮਾਨ ਕੋਈ ਲੈ ਨਹੀਂ ਸਕਦਾ। ਤੇ ਸਾਧ ਸੰਗਤ ਜੀ, ਇੱਕ ਫੁੱਟੀ ਹੋਈ ਕੌਡੀ ਧੋ ਸਵਾਰ ਕੇ ਚੱਕ ਕੇ ਆਪਣੀ ਜੇਬ ਦੇ ਵਿੱਚ ਪਾ ਲਈ ਹੈ। ਕਹਿੰਦਾ, ਸਤਿਗੁਰੂ ਦੇ ਖਾਲੀ ਹੱਥ ਜਾਣ ਨਾਲੋਂ ਇਹ ਕੌਡੀ ਮੈਂ ਸਤਿਗੁਰੂ ਨੂੰ ਭੇਟਾ ਚੜ੍ਹਾ ਦੇਵਾਂਗਾ। ਸ਼ਰਧਾ ਦੀ ਗੱਲ ਹੈ, ਭਾਵਨਾ ਦੀ ਗੱਲ ਹੈ। ਤੇ ਸਾਧ ਸੰਗਤ ਜੀ, ਗੁਰੂ ਜੀ ਦੇ ਦਰਸ਼ਨਾਂ ਨੂੰ ਦਰਬਾਰ ਦੇ ਵਿੱਚ ਹਾਜ਼ਰ ਹੋਇਆ ਹੈ ਤੇ ਸੰਗਤ ਬੈਠੀ ਵੇਖ ਕੇ, ਭੇਟਾਵਾਂ ਦੇ ਢੇਰ ਲੱਗੇ ਵੇਖ ਕੇ, ਧਨ ਦਾ ਢੇਰ ਲੱਗਿਆ ਵੇਖ ਕੇ ਮਨ ਬਦਲ ਗਿਆ। ਮੈਨੂੰ ਲੋਕ ਕੀ ਕਹਿਣਗੇ? ਮੈਂ ਕਦੇ ਫੁੱਟੀ ਹੋਈ ਕੌਡੀ ਚੜ੍ਹਾ ਕੇ ਗੁਰੂ ਦਾ ਨਿਰਾਦਰ ਤਾਂ ਨਹੀਂ ਕਰ ਦੇਵਾਂਗਾ। ਮਨ ਦੇ ਵਿੱਚ ਭਾਵਨਾ ਹੈ, ਬੈਰਾਗ ਹੈ, ਪਿਆਰ ਹੈ ਸਤਿਗੁਰੂ ਦੇ ਨਾਲ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਪਿਆਰ ਬਣ ਜਾਂਦਾ ਹੈ ਨਾ, ਫੇਰ ਜਾ ਕੇ ਕਿਤੇ ਮਨ ਹੈ ਜਿਹੜਾ ਉਹ ਡਿਪਰੈਸ਼ਨ ਤੋਂ ਬਾਹਰ ਹੁੰਦਾ ਹੈ। ਫੇਰ ਕਿਤੇ ਜਾ ਕੇ ਮਨ ਦੇ ਰੋਗ ਦੂਰ ਹੁੰਦੇ ਨੇ। ਜਦੋਂ ਸਤਿਗੁਰੂ ਦੇ ਨਾਲ ਪਿਆਰ ਬਣਦਾ ਹੈ ਤੇ ਸਾਧ ਸੰਗਤ ਜੀ, ਉਦੋਂ ਬੰਦਾ ਹਰ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਸਟਰੋਂਗ ਮੰਨਦਾ ਹੈ, ਕਦੇ ਡੋਲਦਾ ਨਹੀਂ, ਕਦੇ ਘਬਰਾਉਂਦਾ ਨਹੀਂ। ਭਾਵੇਂ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਵਾਧਾ ਹੋ ਜਾਏ, ਕਦੇ ਵੀ ਅਹੰਕਾਰ ਨਹੀਂ ਕਰਦਾ, ਤੇ ਭਾਵੇਂ ਜਿੱਡਾ ਮਰਜ਼ੀ ਲਾਸ ਹੋ ਜਾਏ, ਫਿਰ ਕਦੇ ਵੀ ਡੋਲਦਾ ਨਹੀਂ ਹੈ। ਕਿਉਂ? ਕਿਉਂਕਿ ਸਤਿਗੁਰੂ ਦੀ ਅਕਲ ਲੈ ਕੇ ਬੰਦਾ ਇਹ ਸਮਝ ਜਾਂਦਾ ਹੈ ਕਿ ਸਮਾਜ ਦੇ ਵਿੱਚ ਜਿਉਣਾ ਕਿਵੇਂ ਹੈ, ਇਸ ਦੁਨੀਆ ਦੇ ਵਿੱਚ ਰਹਿਣਾ ਕਿਵੇਂ ਹੈ, ਸਮਾਜ ਨੂੰ ਵੇਖਣਾ ਕਿਵੇਂ ਹੈ, ਸਮਾਜ ਨੂੰ ਸੁਣਨਾ ਕਿਵੇਂ ਹੈ, ਸਮਾਜ ਦੇ ਵਿੱਚ ਰਹਿ ਕੇ ਆਪਣੇ ਜੀਵਨ ਦਾ ਗੁਜ਼ਾਰਾ ਕਰਨਾ ਕਿਵੇਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਪਹੁੰਚ ਕੇ ਜਦੋਂ ਇਹ ਸਾਰਾ ਕੁਝ ਉਹਨੇ ਵੇਖਿਆ ਨਾ, ਤੇ ਸਾਧ ਸੰਗਤ ਜੀ, ਆਪਣੀ ਕੌਡੀ ਜਿਹੜੀ ਹੱਥ ਦੇ ਵਿੱਚ ਗੁਰੂ ਜੀ ਅੱਗੇ ਭੇਟਾ ਕਰਨੀ ਸੀ, ਉਹਨੂੰ ਆਪਣੀ ਪੱਗ ਦੇ ਵਿੱਚ ਲੁਕੋ ਕੇ ਸਤਿਗੁਰੂ ਜੀ ਨੂੰ ਮੱਥਾ ਟੇਕ ਕੇ ਪਿੱਛੇ ਜਾ ਕੇ ਸੰਗਤ ਦੇ ਵਿੱਚ ਬੈਠ ਗਿਆ। ਉਹਨਾਂ ਦਾ ਨਾਮ ਸੀ ਭਾਈ ਗਰੀਬੂ। ਤੇ ਸਾਧ ਸੰਗਤ, ਭਾਈ ਗਰੀਬੂ ਦੀ ਇਹ ਸਾਰੀ ਕਹਾਣੀ ਅੰਤਰਜਾਮੀ ਪਾਤਸ਼ਾਹ ਵੇਖ ਰਹੇ ਨੇ, ਮਹਾਰਾਜ ਮੁਸਕਰਾ ਰਹੇ ਨੇ, ਦੇਖ ਰਹੇ ਨੇ, ਹੱਸ ਰਹੇ ਨੇ।
ਤੇ ਜਦੋਂ ਅਖੀਰ ਤੇ ਦੀਵਾਨ ਦੀ ਸਮਾਪਤੀ ਹੋਈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਬੋਲੇ, ਕਹਿੰਦੇ, ਭਾਈ ਕੋਈ ਸਿੱਖ ਭੇਟਾ ਲੈ ਕੇ ਆਇਆ ਹੋਵੇ ਤੇ ਹਾਲੇ ਤੱਕ ਭੇਟਾ ਸਾਡੇ ਤੱਕ ਨਾ ਆਈ ਹੋਵੇ, ਤਾਂ ਫਿਰ ਦੀਵਾਨ ਦੀ ਸਮਾਪਤੀ ਹੋ ਜਾਣੀ ਹੈ। ਇਸ ਕਰਕੇ ਆਪੋ ਆਪਣੀਆਂ ਭੇਟਾਵਾਂ ਜਲਦੀ ਸਾਡੇ ਕੋਲ ਲੈ ਕੇ ਆਵੋ। ਸਤਿਗੁਰੂ ਜਾਣੀ ਜਾਣ ਸੀ। ਮਹਾਰਾਜ ਉਸ ਪ੍ਰੇਮ ਨੂੰ ਜਾਣਦੇ ਸਨ, ਉਸ ਭਾਵਨਾ ਨੂੰ ਜਾਣਦੇ ਸਨ। ਤੇ ਸਾਧ ਸੰਗਤ, ਸੱਚੇ ਪਾਤਸ਼ਾਹ ਫੇਰ ਬੋਲੇ, ਸਤਿਗੁਰੂ ਤੀਜੀ ਵਾਰ ਫੇਰ ਬੋਲੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੋਈ ਸਿੱਖ ਹੈ ਭਾਈ, ਭੇਟਾ ਤੇ ਲੈ ਕੇ ਆਇਆ, ਪਰ ਸਾਡੇ ਕੋਲੇ ਲੈ ਕੇ ਨਹੀਂ ਆਇਆ, ਘਰੋਂ ਲੈ ਕੇ ਤੁਰਿਆ, ਸਾਡੇ ਤੱਕ ਪਹੁੰਚੀ ਨਹੀਂ ਹੈ, ਸਾਡੀ ਇਮਾਨਤ ਕੋਈ ਲੁਕੋ ਕੇ ਬੈਠਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬੋਲਿਆ ਨਾ, ਕਹਿੰਦੇ, ਚੰਗਾ ਗਰੀਬੂ, ਜੇ ਤੂੰ ਨਹੀਂ ਨਾ ਆਉਂਦਾ ਤੇ ਫਿਰ ਅਸੀਂ ਆਉਂਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਉੱਠੇ ਨੇ, ਸੰਗਤ ਵਿੱਚ ਦੀ ਹੁੰਦੇ ਹੋਏ ਭਾਈ ਗਰੀਬੂ ਦੇ ਜਾ ਕੇ ਸਿਰ ਉੱਤੇ ਹੱਥ ਰੱਖ ਕੇ ਕਹਿੰਦੇ, ਗਰੀਬੂ ਓਏ, ਸਾਡੀ ਭੇਟਾ ਲੈ ਕੇ ਤੂੰ ਲੁਕੋ ਕੇ ਬੈਠਾ ਹੈ? ਤੇ ਸਾਧ ਸੰਗਤ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਐਦਾਂ ਬਚਨ ਕੀਤੇ ਨਾ, ਭਾਈ ਗਰੀਬੂ ਦੇ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ, ਰੋਂਦਾ ਹੈ ਪਿਆਰ ਦੇ ਵਿੱਚ, ਸੱਚੇ ਪਾਤਸ਼ਾਹ, ਵੱਡੀਆਂ ਵੱਡੀਆਂ ਭੇਟਾਵਾਂ ਦੇ ਢੇਰ ਵੇਖ ਕੇ ਮੈਂ ਡਰ ਗਿਆ ਸਾਂ, ਕਿਤੇ ਮੈਂ ਤੁਹਾਡੀ ਤੋਹੀਨ ਨਾ ਕਰ ਦਵਾਂ, ਮੈਨੂੰ ਕੋਈ ਕੀ ਆਖੇਗਾ, ਓਏ ਤੂੰ ਸਤਿਗੁਰੂ ਨੂੰ ਕੌਡੀ ਭੇਟਾ ਕਰਦਾ ਹੈ? ਸੱਚੇ ਪਾਤਸ਼ਾਹ ਨੇ ਗਲ ਦੇ ਨਾਲ ਲਾ ਲਿਆ। ਪਾਤਸ਼ਾਹ ਨੇ ਝੋਲੀ ਮੂਹਰੇ ਕਰਕੇ ਨਾ, ਸੱਚੇ ਪਾਤਸ਼ਾਹ ਕਹਿੰਦੇ, ਗਰੀਬੂ, ਅੱਜ ਤੇਰੀ ਭੇਟਾ ਸਾਰੀਆਂ ਭੇਟਾਵਾਂ ਨਾਲੋਂ ਵੱਡੀ ਹੈ। ਗੱਜ ਕੇ ਆਖੋ ਸਤਨਾਮ। ਆ ਮੈਂ ਝੋਲੀ ਕਰ ਲਈ, ਜੋ ਵੀ ਭੇਟਾ ਲੈ ਕੇ ਆਇਆ, ਇਹ ਝੋਲੀ ਦੇ ਵਿੱਚ ਪਾ ਦੇ। ਦੇਖੋ, ਜੇ ਗੁਰੂ ਨਾਨਕ ਦੇ ਘਰ ਦੀਆਂ ਬਖਸ਼ਿਸ਼ਾਂ ਲੈਣੀਆਂ ਹੋਣ ਨਾ, ਤੇ ਇੱਕ ਕੌਡੀ ਦੇ ਨਾਲ ਵੀ ਮਿਲ ਸਕਦੀਆਂ ਨੇ। ਸੱਚੇ ਪਾਤਸ਼ਾਹ ਕਹਿੰਦੇ, ਸਿਆਣੇ ਬਣੋ, ਸਮਝਦਾਰ ਬਣੋ, ਵਧੀਆ ਬਿਜ਼ਨਸ ਬਣਾਓ, ਖਰਚੋ ਵੀ ਗੁਰੂ ਦੇ ਦਾਇਰੇ ਦੇ ਵਿੱਚ ਰਹਿ ਕੇ ਅਤੇ ਕਮਾਓ ਵੀ ਗੁਰੂ ਦੇ ਦਾਇਰੇ ਦੇ ਵਿੱਚ ਰਹਿ ਕੇ। ਭਾਵ ਜਿੰਨੇ ਮਰਜ਼ੀ ਧਨਵਾਨ ਹੋ ਜਾਓ, ਪਰ ਗੁਰੂ ਦੇ ਆਖੇ ਲੱਗ ਕੇ ਚੱਲੋ। ਕਦੇ ਵੀ ਆਪਣੇ ਆਪ ਦੀ ਮਰਜ਼ੀ ਨਾ ਕਰੋ। ਹਮੇਸ਼ਾ ਗੁਰੂ ਦੀ ਮਰਜ਼ੀ ਦੇ ਨਾਲ ਚੱਲਣ ਵਾਲੇ ਲੋਕ, ਗੁਰੂ ਦੀ ਮਰਜ਼ੀ ਦੇ ਨਾਲ ਚੱਲਣ ਵਾਲੇ ਪਰਿਵਾਰ ਗੁਰੂ ਦੀ ਮਰਜ਼ੀ ਦੇ ਨਾਲ ਚੱਲਣ ਵਾਲੇ ਬਿਜ਼ਨਸ ਕਦੇ ਵੀ ਲਾਸ ਦੇ ਵਿੱਚ ਨਹੀਂ ਰਹਿੰਦੇ, ਕਦੇ ਵੀ ਘਾਟੇ ਦੇ ਵਿੱਚ ਨਹੀਂ ਜਾਂਦੇ। ਆਪ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਹੈ। ਐਦਾਂ ਭਾਈ ਗਰੀਬੂ ਨੇ ਬਖਸ਼ਿਸ਼ਾਂ ਲੈਤੀਆਂ। ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਭਾਈ ਧਰਮ ਸਿੰਘ ਦੇ ਘਰ ਆਏ ਨੇ ਤੇ ਆਪਾਂ ਸਾਰਿਆਂ ਨੇ ਗੁਰੂ ਜੀ ਅੱਗੇ ਬੇਨਤੀਆਂ ਕਰਨੀਆਂ ਕਿ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰਿਓ, ਇਸ ਘਰ ਦੇ ਵਿੱਚ ਕਮਾਈਆਂ ਦੇ ਵਿੱਚ ਬਰਕਤਾਂ ਪੈਣ, ਆਪਸੀ ਪ੍ਰੇਮ ਪਿਆਰ ਇਤਫਾਕ ਪਰਿਵਾਰ ਦਾ ਬਣਿਆ ਰਵੇ, ਦੇਹ ਅਰੋਗਤਾ ਦੀ ਦਾਤ ਬਖਸ਼ਿਓ। ਆਪਾਂ ਸਾਰੇ ਅਰਦਾਸ ਕਰਨ ਲਈ ਤੇ ਆਏ ਆ, ਸਾਰੇ ਜਾਣੇ ਮਿਲ ਕੇ ਗੁਰੂ ਅੱਗੇ ਅਰਦਾਸ ਕਰਨੀ ਹੈ। ਸੋ ਆਓ, ਭੁੱਲਾਂ ਚੁੱਕਾਂ ਦੀ ਖਿਮਾ। 8 ਵਜੇ ਤੱਕ ਦਾ ਸਮਾਂ ਆਪਾਂ ਨੂੰ ਮਿਲਿਆ ਸੀ, ਸਮਾਂ ਸਮਾਪਤ ਹੈ। ਸੋ ਆਓ ਹੁਣ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਉਸ ਤੋਂ ਬਾਅਦ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ। ਆਪ ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਹੈ, ਪਰਿਵਾਰ ਦਾ ਕੋਟਾਨ ਕੋਟ ਧੰਨਵਾਦ ਹੈ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅਸਥਾਨ ਤੋਂ ਇਹ ਜਥਾ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਹੈ। ਜਥੇ ਵੱਲੋਂ ਆਪ ਦਾ ਕੋਟਾਨ ਕੋਟ ਧੰਨਵਾਦ ਹੈ। ਨਿਊ ਸ਼ਕਤੀ ਨਗਰ ਦੀ ਸਮੂਹ ਸੰਗਤ ਵੱਲੋਂ ਪਰਿਵਾਰ ਦਾ ਕੋਟਾਨ ਕੋਟ ਧੰਨਵਾਦ ਹੈ ਭਾਈ, ਜੋ ਆਪ ਨੇ ਇਹ ਸੁਭਾਗ ਸਮਾਂ ਉਲੀਕਿਆ ਹੈ ਸੰਗਤ ਕਰਨ ਦਾ, ਤੇ ਸਾਰਿਆਂ ਨੇ ਰਲ ਕੇ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਦਾ ਹਰੀ ਜਸ ਕੀਰਤਨ ਗਾਇਨ ਕੀਤਾ ਹੈ। ਆਓ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਉਸ ਤੋਂ ਬਾਅਦ ਆਪਾਂ ਸਾਰੇ ਜਾਣੇ ਰਲ ਕੇ ਪਰਿਵਾਰ ਦੇ ਲਈ ਅਰਦਾਸ ਬੇਨਤੀ ਕਰਾਂਗੇ।